ਹੈਂ? ਨਾ ਤੈਨੂੰ ਸ਼ਰਮ ਨਹੀਂ ਆਉਂਦੀ, ਸ਼ਰਮ ਨਹੀਂ ਆਉਂਦੀ ਹੈ?
ਇਹ ਤਾਂ ਇਹ ਆਏ ਆ ਓਏ ਗੱਲ ਓਏ ਓਏ ਗੱਲ ਸੁਣ ਪ੍ਰੀਤ,
ਕਿਹੜਾ ਕਿਹੜਾ ਤੇਰਾ ਵਿਆਹ ਕਰਾਉਣ ਨੂੰ ਜੀ ਕਰਦਾ
ਇਹਦਾ ਮਾਲਕ ਦੇ ਫਿਰ ਗਿਆ
ਓਏ ਮੇਰੀ ਗੱਲ
ਨਾ?
ਟੱਬਾ ਓਏ।
ਸੁਣ, ਮੇਰੀ ਗੱਲ।
ਬੇਬੇ ਦਾ ਤੇਰੀ ਬਾਅਦ ਚ ਮੰਨੂ, ਪਹਿਲਾਂ ਤੂੰ ਮੈਨੂੰ
ਓਏ ਤੂੰ।
ਆਏ, ਓਹੋ, ਮੈਂ ਤੈਨੂੰ ਤਾਂ ਹੀ ਮਨਾ ਰਿਹਾ ਸੀ, ਨਚਾ ਰਿਹਾ ਸੀ।
ਤਾਂ ਮਨਾ ਲਾ।
ਓਏ ਇਹਨਾਂ ਦਾ ਤਾਂ ਪ੍ਰੋਗਰਾਮ ਹੀ ਬਹੁਤ ਵਧੀਆ ਹੈ, ਇਹਨਾਂ ਨੂੰ ਕਰ ਦਿਆ ਉਹਦਾ ਪ੍ਰੋਗਰਾਮ।
ਵੇ ਇਹਨਾਂ ਦਾ ਤਾਂ ਪ੍ਰੋਗਰਾਮ ਹੈ, ਤੇਰਾ ਕੀ ਆ?
ਹੈਲੋ, ਅੱਛਾ ਪ੍ਰੋਗਰਾਮ ਬੁੱਕ ਕਰਾਉਣਾ ਸੀਗਾ।
ਕਿਹੜਾ ਹੈ?
ਆ ਆ ਆ, ਤ- ਤਾਰ ਨਾਲ ਗੱਲ ਕਰੋ।
ਮੇਰੀ ਗੱਲ ਕਰਾ। ਹੈਲੋ, ਹਾਂ, ਇੱਕ ਮਿੰਟ ਭਰਜਾਈ।
ਤੇ ਭਾਈ ਮੇਰੀ ਗੱਲ ਸੁਣ ਲੈ।
ਹਾਂ ਹਾਂ ਜੀ, ਪਿਆਰਾ ਬੋਲਦਾ, ਪਿਆਰਾ ਰਕਾਟ ਵਾਲਾ।
ਉਹ ਇਹ
ਹਾਂ ਠੀਕ ਆ। ਛੱਬੀ ਦਾ, ਛੱਬੀ ਦਾ ਤਾਂ ਯਾਰ, ਛੱਬੀ ਦਾ ਤਾਂ ਨਹੀਂ ਹੈ ਕੋਈ ਪ੍ਰੋਗਰਾਮ। ਹਾਂ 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 ਕੋਈ ਨਹੀਂ, ਛੱਬੀ ਦਾ ਲਾ ਦਾਂਗੇ, ਛੱਬੀ।
ਠੀਕ ਆ, ਦੋ ਪੈਸੇ ਬਣ ਜਾਣੇ।
ਠੀਕ ਆ, ਠੀਕ ਆ, ਕੋਈ ਚੱਕਰ। ਮਰਗਤ ਦੇ ਮੂਹਰੇ ਉਹ ਜਿਹੜੇ ਨੱਚਦੇ ਹੁੰਦੇ ਨੇ, ਉਹਨਾਂ ਤੇ ਵਜਾਉਣਾ ਕੋਈ ਸਾਜ਼ ਆਉਂਦਾ ਕੋਈ ਇੱਕ ਦੋ?
ਅੱਛਾ,
ਚੱਲ ਲ- ਲਿਖ ਲਾਂਗੇ ਰਾਵੇ ਤਾਂ।
ਲਿਖ ਲਾਂਗੇ ਰਾਤ ਨੂੰ।
ਹੈਲੋ, ਹਾਂ ਕੋਈ ਚੱਕਰ ਨਹੀਂ, ਮਰਗਤ ਵਾਲੇ ਵੀ ਆਉਂਦੇ ਆ ਜੀ ਆਪਾਂ ਨੂੰ। ਹਾਂ ਹਾਂ ਵਜਾ ਲੈਂਦੇ ਆ। ਠੀਕ ਆ, ਚੰਗਾ ਕਰ ਦਿਓ। ਠੀਕ ਆ, ਬੁੱਕ। ਹਾਂ ਠੀਕ ਆ, ਬੁੱਕ। ਆਓ। ਉਹਦਾ ਭਰਜਾਈ ਪਤਾ ਕੀਤੀ ਉਹ?
ਬਾਈ ਮੇਰੀ ਗੱਲ ਮੇਰੀ ਗੱਲ ਸੁਣ ਲੈ।
ਹਾਂ,
ਨਾਲੇ ਕਿਹੜੀ ਭਰਜਾਈ? ਮੈਂ ਤੈਨੂੰ ਕਿੰਨੀ ਵਾਰੀ ਕਿਹਾ ਮੈਨੂੰ ਭਰਜਾਈ ਨਾ ਕਿਹਾ ਕਰ। ਹੈ ਆਪ ਤਾਂ ਤੁਸੀਂ ਕੰਜਰਖਾਨਾ ਕਰਦੇ ਹੀ ਆ, ਇਹਨੂੰ ਵੀ ਨਾਲ ਲਾ ਲਿਆ।
ਉਹ ਤਾਂ ਨਹੀਂ ਭਰਜਾਈ, ਮੈਂ ਤਾਂ ਐਂ ਕਹਿੰਦਾ ਸੀ, ਉਹ ਤਾਂ ਮਰਗਤ ਦਾ ਪ੍ਰੋਗਰਾਮ ਜਾਂਦੀ, ਉਹਦੇ ਮੂਹਰੇ ਜੇ ਨਹੀਂ ਕਈ ਵਾਰ ਸੌ ਸਾਲ ਤੋਂ ਉੱਤੇ ਵਾਲੇ ਤੇ ਵਜਾਉਂਦੇ ਹੁੰਦੇ, ਉਹਦਾ ਪ੍ਰੋਗਰਾਮ ਸੀ। ਪ੍ਰੋਗਰਾਮ ਬਹੁਤ ਨੇ ਆਪਾਂ ਨੂੰ ਐਤਕੀ।
ਆ ਵਜਾ ਕੇ ਦਿਖਾ ਫਿਰ ਗੱਲ।
ਟਿੰਗਣੇ ਨੇ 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 ਟਿੰਗਣੇ ਨੇ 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 ਟਿੰਗਣੇ ਨੇ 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 ਟਿੰਗਣੇ ਨੇ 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 ਨੇ।
ਆਏ
ਆਇਆ ਆਇਆ ਓਏ, ਇਹਦਾ
ਨਾ ਤੂੰ ਤੂੰ ਚੱਲ ਥੱਲੇ, ਇਹਨਾਂ ਨੂੰ ਤਾਂ ਮੈਂ
ਓ
ਮਾੜੇ ਕ
ਬਾਅਦ ਚ ਦੇ ਮੋੜ ਇਹਨਾਂ ਦਾ ਕਿਰਾਇਆ ਕੱਢ ਇਹਨਾਂ ਨੂੰ ਇੱਥੋਂ।
ਮੇਰੀ ਓ ਮੇਰੀ ਓਏ ਕਿਰਾ- ਓਏ ਖੜ ਜਾ ਤੂੰ, ਇਹ ਤਾਂ ਵਧੀਆ ਮਨੋਰੰਜਨ ਵਾਲੇ ਬੰਦੇ ਨੇ ਕਰਨ ਦੇ। ਦੇਖ ਪਿਆਰਾ ਸਿਆ, ਤੂੰ ਵਜਾਉਣਾ ਬਹੁਤ ਵਧੀਆ।
ਹਾਂ, ਇੱਧਰ ਆ ਜਾਓ, ਉਰੇ ਆ ਕੇ ਮੇਰੇ।
ਉਹ ਹਾਂ, ਤੂੰ ਮੇਰੀ ਗੱਲ ਸੁਣਾ, ਉਹ ਕਿਹੜਾ ਲੈ ਕੇ ਆਊਗਾ ਪਾਣੀ?
ਹਾਂ,
ਚਲੋ ਆਪਾਂ ਥੱਲੇ ਪਾਣੀ ਧਾਣੀ ਪੀਂਦੇ ਚੱਲ ਕੇ ਤੇ।
ਥੱਕ ਗਿਆ ਜੀ ਮੈਂ, ਮੇਰੇ ਵੀ ਕੰਠ ਚੋਂ ਸੁਰ ਨਿਕਲ ਨਹੀਂ ਜਾ।
ਹਾਂ ਹਾਂ ਹਾਂ, ਫਿਰ ਓਏ ਆ ਜਾ, ਤੈਨੂੰ ਮੈਂ ਲੱਛੀ ਮੁੱਛੀ ਦਵਾਵਾਂਗੇ ਉੱਥੋਂ।
ਆ
ਨਾ ਇਹ ਥੱਲੇ ਕੀ ਕਰਨਗੇ ਤੇਰੇ ਰਿਸ਼ਤੇਦਾਰ ਨੇ?
ਓਏ
ਇੱਥੇ ਹੀ ਬੈਠ ਜਾਵੇ।
ਭਰਜਾਈ, ਕੁਛ ਨਹੀਂ ਹੁੰਦਾ, ਪਾਣੀ ਪੂਣੀ ਦਾ ਪੀ ਲਾਂਗੇ।
ਤੂੰ ਚੱਲ ਥੱਲੇ, ਤੈਨੂੰ ਮੈਂ ਸੁਧਾਰਦੀ ਆ,
ਆ ਜਾ।
ਲੈ ਬਣ ਗਿਆ ਕੰਮ ਤਾਂ ਹੈ
ਇਹਨਾਂ ਨੂੰ ਤਾਂ ਬਾਅਦ ਚ ਦੇਖੂੰਗੀ।
ਬਣ ਗਿਆ।
ਭਾਈ ਦਾ, ਭੇਜ ਗਿਆ ਆਪਣੇ ਤੇ।
ਮੈਂ ਤਾਂ ਨੱਚ ਰਿਹਾ ਵਾਲਾ ਘੈਂਟ ਸੀ ਇਹਦੇ ਨਾਲ।
ਅਮ ਨੱਚਦਾ ਤਾਂ- ਨੱਚਦਾ ਤਾਂ ਭਾਈ ਦਾ ਪੂਰਾ ਜਨਾਨੀਆਂ ਵਾਂਗੂ ਐ। ਹਾਂ, ਕਿਵੇਂ ਐ ਕਰਕੇ ਨੱਚਦਾ ਹੈ ਇਹ।
ਇਹ ਇਹ ਮੈਂ ਤਾਂ ਐਂ ਲੱਗ ਗਿਆ ਸੀ।
ਜਦੋਂ ਦੇਖ, ਜਦੋਂ ਆਪਣਾ ਮਰਗਤ ਵਾਲਾ ਪ੍ਰੋਗਰਾਮ ਹੋਇਆ ਉੱਥੇ, ਜਦੋਂ ਇਹਨੇ ਐ ਕਰਿਆ ਉਦੋਂ ਦੇਖੀ, ਜਦੋਂ ਅਗਲੇ ਨੇ ਸੌ ਦਾ ਨੋਟ ਕੱਢ ਕੇ ਮੇਰੀ ਜੇਬ 'ਚ ਮਾਰਿਆ, ਫਿਰ ਤੂੰ ਦੇਖੀ ਨਜ਼ਾਰੇ ਆਉਂਦੇ।
ਹਾਂ ਓਏ, ਆਪਾਂ ਛੱਬੀ ਤਰੀਕ ਨੂੰ ਲੈ ਚੱਲਦੇ ਆਂ।
ਛੱਬੀ ਤਰੀਕ ਤੇ ਆਪਾਂ ਇਹੋ ਜਿਹਾ ਪ੍ਰੋਗਰਾਮ ਫਿੱਟ ਕਰਨਾ, ਅਗਲਾ ਹਰੇਕ ਮਰਗਤ ਤੇ ਆਪਾਂ ਨੂੰ ਛੱਡੇ, ਠੀਕ ਹੈ?
ਹਾਂ,
ਕੋਈ ਮਰਗਤ, ਵਿਆਹ ਸ਼ਾਦੀ, ਮਹਿੰਦੀ ਆਪਾਂ ਨਹੀਂ ਛੱਡਣੀ।
ਇੱਕ ਗੱਲ ਹੈ, ਇਹਦਾ ਕੱਦ ਦੇਖ ਕੇ ਤਾਂ ਲੋਕ ਵਾਧੂ ਲਾਉਣਗੇ।
ਕੱਦ ਕੱਦ ਐ ਨਹੀਂ ਭਾਈ ਦਾ ਹੈ ਤਕੜਾ ਬੰਦਾ, ਉਹ ਗ- ਗਿੱਧਾ ਪੂਰਾ ਤਕੜਾ ਪਾਉ।
ਵਾਹ, ਚੱਲ ਪਾਣੀ ਤਾਂ ਨਹੀਂ ਪੀਣੇ।
ਆ ਜਾ, ਪਾਣੀ ਤਾਂ ਨਹੀਂ ਪੀਣਾ ਇਹਨੇ।